ਸਾਡਾ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣ ਵਾਸਤੇ ਘੱਟ ਤੋਂ ਘੱਟ ਵੀ ਅਸੀਂ ਤਕਰੀਬਨ ਚਾਰ ਸੌ ਪੰਜ ਸੌ ਬੂਟਾ ਹਾਈਵੇ ਤੇ, ਮੇਨ ਹਾਈਵੇ ਤੇ ਅਸੀਂ ਵੰਡਿਆ ਵਾ।
ਉਪਰਾਲਾ ਨੌਜਵਾਨਾਂ ਦਾ, ਸਾਰਿਆਂ ਨੂੰ ਆਪਣੇ ਹਿੱਸੇ ਦੇ ਦੋ ਦੋ ਬੂਟੇ ਲਾਉਣੇ ਚਾਹੀਦੇ ਆ। ਅੱਜ ਬਹੁਤ ਮਨ ਖੁਸ਼ ਹੋਇਆ ਨੌਜਵਾਨਾਂ ਦੀ ਸੋਭਾ ਦੇਖ ਕੇ।
ਪਾਣੀ ਉੱਚ ਹੁਣ ਪੀਣੇ ਪਾਣੀ ਨੀਵੇਂ ਜਾ ਰਹੇ ਆ, ਪਾਣੀ ਗੰਦਾ ਹੋ ਰਿਹਾ ਹੈਗਾ। ਇਸ ਕਰਕੇ ਸਾਨੂੰ ਵੀ ਅਸੀਂ ਆਪ ਤੋਂ ਸੇਵਾ ਕਰ ਰਹੇ ਹਾਂ ਵੀ।
ਜਥੇਦਾਰ ਬਾਬਾ ਮੇਜਰ ਸਿੰਘ ਜੀ ਕਾਰ ਸੇਵਾ ਸ੍ਰੀ ਹਜੂਰ ਸਾਹਿਬ ਵਾਲਿਆਂ ਦੇ ਸਹਿਯੋਗ ਨਾਲ ਅਤੇ ਏਕਤਾ ਯੂਥ ਕਲੱਬ ਸਾਹਨੇਵਾਲ ਵੱਲੋਂ ਇਤਿਹਾਸਕ ਸਥਾਨ ਗੁਰਦੁਆਰਾ ਸ੍ਰੀ ਤੇਰੂ ਸਾਹਿਬ ਪਾਤਸ਼ਾਹੀ ਦਸਵੀਂ ਅਨੰਦਪੁਰ ਸਾਹਨੇਵਾਲ ਵਿਖੇ ਫਲਦਾਰ ਅਤੇ ਛਾਂਦਾਰ ਬੂਟੇ ਵੰਡੇ ਗਏ। ਇਸ ਮੌਕੇ ਪ੍ਰਧਾਨ ਆਕਾਸ਼ਦੀਪ ਕੌਲ ਨੇ ਦੱਸਿਆ ਕਿ ਤਕਰੀਬਨ ਪੰਜ ਸੌ ਛੇ ਸੌ ਬੂਟੇ ਵੰਡੇ ਗਏ। ਇਸ ਮੌਕੇ ਤੇ ਪ੍ਰਧਾਨ ਆਕਾਸ਼ਦੀਪ ਕੌਲ, ਜੌਨੀ ਅਨੰਦਪੁਰ, ਲਾਭ ਕੈੜੇ ਲਾਭੂ, ਗੋਪੀ ਚੀਮਾ, ਹੈਪੀ ਚੀਮਾ, ਮਨਰੂਪ ਸਿੰਘ, ਪਰਮਜੀਤ ਸਿੰਘ, ਦਿਲਪ੍ਰੀਤ ਸਿੰਘ, ਸਰਬਜੀਤ ਸਿੰਘ, ਜਸਵਿੰਦਰ ਸਿੰਘ ਜੰਡੂ, ਦਿਲਵਰ ਸਿੰਘ ਅਤੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਹੋਰ ਮੈਂਬਰ ਮੌਜੂਦ ਸਨ।
ਫਤਿਹ। ਅਸੀਂ ਲਗਾਤਾਰ ਦੋ ਦਿਨ ਤੋਂ ਬੂਟੇ ਵੰਡ ਰਹੇ ਹਾਂ ਕਿ ਜਿਸ ਤਰ੍ਹਾਂ ਵੀ ਪ੍ਰਦੂਸ਼ਣ ਦਾ ਫੈਲਾਵਾ ਹੋ ਰਿਹਾ ਹੈਗਾ, ਵੀ ਪਾਣੀ ਥੱਲੇ ਜਾ ਰਹੇ ਨੇ, ਵੀ ਇਹਨਾਂ ਨਾਲ ਸਾਡੇ ਵੀ ਆਉਣ ਵਾਲੀ ਜਿਹੜੇ ਵੀ ਪੀੜ੍ਹੀਆਂ ਨੇ, ਸਾਡੇ ਨੌਜਵਾਨ ਭਰਾ ਵੀਰ ਨੇ, ਵੀ ਉਹਨਾਂ ਲਈ ਵੀ ਮਤਲਬ ਸਾਨੂੰ ਵੀ ਅੱਗੇ ਤੋਂ ਇੱਕ ਵਾਰ ਦੇਖਣਾ ਚਾਹੀਦਾ ਗਾ ਵੀ ਪਾਣੀ ਉੱਚ ਹੁਣ ਪੀਣੇ ਪਾਣੀ ਨੀਵੇਂ ਜਾ ਰਹੇ ਆ, ਪਾਣੀ ਗੰਦਾ ਹੋ ਰਿਹਾ ਹੈਗਾ। ਇਸ ਕਰਕੇ ਸਾਨੂੰ ਵੀ ਅਸੀਂ ਆਪ ਤੋਂ ਸੇਵਾ ਕਰ ਰਹੇ ਹਾਂ ਵੀ ਘੱਟੋ ਘੱਟ ਅਸੀਂ ਪੰਜ ਛੇ ਸੌ ਬੂਟਾ ਵੰਡ ਚੁੱਕੇ ਹਾਂ ਤੇ ਅੱਜ ਵੀ ਵੰਡ ਰਹੇ ਹਾਂ। ਤੇ ਸਾਡੇ ਨਾਲ ਬਸ ਸਹਿਯੋਗ ਦੇ ਨੇ ਬਾਬਾ ਮੇਜਰ ਸਿੰਘ ਜੀ ਕਾਰ ਸੇਵਾ ਵਾਲੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੇ ਸਾਨੂੰ ਮਤਲਬ ਗੱਡੀ ਦਿੱਤੀ ਆ ਤੇ ਬਹੁਤ ਹੀ ਸਹਿਯੋਗ ਕਰਦੇ ਨੇ। ਤੇ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ?
ਮੇਰਾ ਨਾਮ ਲਾਭ ਸਿੰਘ ਹੈ ਜੀ, ਮੈਂ ਸਾਹਨੇਵਾਲ ਦਾ ਰਹਿਣ ਵਾਲਾ।
ਇਹ ਅੱਜ ਦਾ ਜੋ ਉਪਰਾਲਾ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਦਾ ਉਪਰਾਲਾ ਜੀ ਸਾਡਾ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣ ਵਾਸਤੇ ਘੱਟ ਤੋਂ ਘੱਟ ਵੀ ਅਸੀਂ ਤਕਰੀਬਨ ਚਾਰ ਸੌ ਪੰਜ ਸੌ ਬੂਟਾ ਹਾਈਵੇ ਤੇ, ਮੇਨ ਹਾਈਵੇ ਤੇ ਅਸੀਂ ਵੰਡਿਆ ਵਾ। ਸੌ- ਇੱਕ ਰੁੱਖ ਸੌ ਸੁੱਖ। ਘੱਟ ਤੋਂ ਘੱਟ ਵੀ ਅਸੀਂ ਬੂਟੇ ਅਸੀਂ ਘੱਟ ਤੋਂ ਘੱਟ ਵੀ ਪੰਜ ਸੌ ਬੂਟਾ ਵੰਡ ਚੁੱਕੇ ਹਾਂ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਵੱਧ ਤੋਂ ਵੱਧ ਮੈਸੇਜ ਸਾਡਾ ਇਹ ਹੈ ਜੀ ਵੀ ਨਸ਼ਿਆਂ ਤੋਂ ਦੂਰ ਰਹੋ, ਵੱਧ ਤੋਂ ਵੱਧ ਸਮਾਜ ਸੇਵਾ ਦਾ ਕੰਮ ਕਰੋ, ਜਿਹਦੇ ਨਾਲ ਆਉਣ ਵਾਲੀ ਪੀੜ੍ਹੀ ਨੂੰ ਆਪਾਂ ਵਧੀਆ ਚਲਾ ਸਕੀਏ।